ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਬਣਾਉਣ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਹਾਂ ਮਿੱਤਰੋ ਮੋਗੇ ਜ਼ਿਲ੍ਹੇ ਦੇ ਪਿੰਡ ਵੱਡੇ ਘਰ ਦੇ ਵਿੱਚ, ਵੱਡੇ ਘਰ ਪਿੰਡ ਦਾ ਗਵੰਡੀ ਛੋਟੇ ਘਰ ਪਿੰਡ ਦੇ ਵਿੱਚ ਮੈਂ ਇਸ ਟਾਈਮ ਜੰਟੇ ਬਾਈ ਕੇ ਮੌਜੂਦ ਤੇ ਬਾਈ ਹਰਪ੍ਰੀਤ ਆਪਣੇ ਨਾਲ ਜਾਣਕਾਰੀ ਦੇ ਲਈ ਹੋਊਗਾ। ਫਿਰ ਤੁਹਾਡੇ ਲਈ ਮਿੱਤਰੋ ਇੱਕ ਤਾਂ ਤੁਹਾਨੂੰ ਜਮਾਂ ਭਾਅ ਦੇ ਵਿੱਚ ਕੱਚੀ ਮੈਂਹ ਲੈ ਦੇਣੀ ਆ ਮਹੀਨੇ ਕੁ ਦੀ, ਵੀ ਜਿੰਨਾ ਭਰਾਵਾਂ ਨੂੰ ਆਸ ਉਮੀਦ ਨਹੀਂ ਹੈਗੀ, ਫੰਡਰ ਫੁੰਡਰ ਮੈਂਹ ਘਰੇ ਖੜੀ ਆ, ਉਹ ਭੜਕਾ ਦਿਓ ਮਿੱਤਰੋ ਤੇ ਥੋੜੇ ਬਹੁਤੇ ਪੈਸੇ ਪਾ ਕੇ ਇਹਨੂੰ ਲੈ ਲਿਆ ਜੇ, ਹੋਰ ਮਹੀਨੇ ਤੇ ਦੁੱਧ ਆ ਜਾਊਗਾ। ਤੇ ਇੱਕ ਤੋਕੜ ਗੱਭਣ ਮੈਂਹ ਦਿਖਾਉਣੀ ਆ ਤੇ ਇੱਕ ਤੁਹਾਡੇ ਲਈ ਆਫਰ ਲਾਉਣੀ ਆ ਇਸ ਵੀਡੀਓ ਦੇ ਵਿੱਚ। ਜੇ ਕਿਸੇ ਦੇ ਕੋਲੇ 2 ਸਾਲ ਤੋਂ ਉੱਪਰ ਦੀ ਝੋਟੀ ਹੈਗੀ ਆ, ਠੀਕ ਆ, ਪਹਿਲਾਂ ਇਹ ਵੀਡੀਓ ਇਹਨਾਂ ਨੂੰ ਪਾ ਦਿਆ ਜੇ, ਇਹ ਵੀਡੀਓ ਦੇ ਵਿੱਚ ਸਿਲੈਕਟ ਕਰ ਲੈਣਗੇ, ਫਿਰ ਤੁਹਾਨੂੰ ਮਿੱਤਰੋ 2 ਕੁ ਮਹੀਨੇ ਲੈਂਦੀ ਵੱਛੀ ਮਿਲ ਜੂਗੀ, ਜਿਹੜੀ ਦੂਜਾ ਸੂਆ ਸੂਣੀ ਆ ਕਰਮ ਵਾਲੀ, ਉਹ ਝੋਟੀ ਦੇ ਵੱਟੇ ਸੱਟੇ 'ਚ ਮਿਲ ਜੂਗੀ। ਕੋਈ 19 21 ਦੇਣ ਲੈਣ ਹੋਇਆ, ਭਾਰੀ ਹੋਈ, ਵੱਡੀ ਹੋਈ, ਛੋਟੀ ਹੋਈ, ਨਿੱਕੀ ਹੋਈ, ਤਿੱਖੀ ਹੋਈ, ਉਹ ਸਾਰਾ ਕੁਝ ਤੁਹਾਡਾ ਜਿਹੜਾ ਕੀਤਾ ਜਾਊਗਾ ਮਿੱਤਰੋ। ਹੱਲ ਸਾਰੀ ਗੱਲਬਾਤ ਕਰਦੇ ਆਪਾਂ ਬਾਈ ਹਰਪ੍ਰੀਤ ਦੇ ਨਾਲ। ਹਰਪ੍ਰੀਤ ਵੀਰੇ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਆ ਬਾਈ?
ਬਹੁਤ ਵਧੀਆ ਜੀ, ਪੂਰੀ ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ 'ਚ? ਅੱਛਾ, ਅੱਜ ਤਿੰਨ ਜਾਨਵਰ ਆ ਵੀਰੇ ਹਨਾ?
ਹਾਂਜੀ।
ਤਿੰਨਾਂ ਜਾਨਵਰਾਂ ਤੋਂ ਪਹਿਲਾਂ ਮੱਝਾਂ ਦੀ ਗੱਲ ਆਪਾਂ ਕਰਾਂਗੇ ਬਾਅਦ ਦੇ ਵਿੱਚ। ਪਹਿਲਾਂ ਮੈਂ ਜਿਹੜੀ ਉਹ ਗੱਲ ਵੱਛੀ ਵਾਲੀ ਕਹੀ ਹੈ, ਝੋਟੀ ਨਾਲ ਕਰ ਲਏਗਾ ਨਾ ਵਾਧਾ ਘਾਟਾ?
ਕਰ ਲਾਂਗੇ ਬਾਈ।
ਪਹਿਲਾਂ ਤੈਨੂੰ ਵੀਡੀਓ ਪਾ ਦੇਣਗੇ, ਜਾ ਕੇ ਵੇਖ ਵੀ ਆਈ ਕੀ ਵੱਡੀ ਕਰਕੇ ਪਾ ਦੇ, ਨਾ ਟੈਂਪੂ ਤੇ ਲਾਉਂਦਾ, ਬਸ ਸੋਚੀ ਜਾਵੇ ਵੱਛੀ ਸਵਾਲ ਦਾ ਚੰਗਾ ਰਹਿਣਾ ਸੀ।
ਹਾਂਜੀ ਹਾਂਜੀ,
ਹੋਰ ਵੀ ਠੀਕ ਠਾਕ?
ਵਧੀਆ।
ਹਰਪ੍ਰੀਤ ਬਾਈ, ਆਹ ਜਿਹੜੀ ਕਾਲੀ ਮੱਝ ਇਹਦੇ ਬਾਰੇ ਦੱਸੀ ਬਾਈ।
ਇਹਨੂੰ 23 ਤਰੀਕ ਤੋਂ 6ਵਾਂ ਮਹੀਨਾ ਲੱਗ ਗਿਆ।
23 ਤਰੀਕ ਤੋਂ 6ਵਾਂ ਮਹੀਨਾ।
ਹਾਂ।
ਦੁੱਧ ਬਾਈ?
ਦੁੱਧ 5 ਕਿਲੋ ਖੁੱਲਾ।
ਹੁਣ ਵੀ ਹੈ?
ਹੁਣ ਵੀ।
ਚੈੱਕ ਪਾਸ ਆ ਵੀਰੇ?
ਚੈੱਕ ਪਾਸ ਆ।
ਥਣਾ ਵੱਲੋਂ ਓਕੇ ਆ ਜਮਾ ਬਾਈ?
ਥਣਾ ਦੀ ਪੂਰੀ ਓਕੇ।
ਠੀਕ ਆ ਬਾਈ, ਚੋਣ ਚਾਣ ਚੰਗਾ ਲੱਗਾ।
ਚੋਣ ਪੂਰਾ ਚੰਗਾ ਬਾਈ।
ਅੱਛਾ, ਜਿੱਥੋਂ ਖਰੀਦੀ ਆ ਵੀਰੇ, ਕਿੰਨਾ ਦੁੱਧ ਦੱਸਿਆ ਮਾਲਕਾਂ ਨੇ?
15 ਕਿਲੋ ਬਾਈ।
ਮੈਂ ਤੂੰ ਜਵਾਤ ਕੁਆਲਿਟੀ ਚੰਗੀ ਆ ਬਾਈ ਹਨਾ?
ਹਾਂ,
ਲੇਵਾ ਬਣਾਉਂਦੀ ਚੰਗਾ ਹੋਊਗੀ ਹਨਾ ਬਾਈ?
ਬਹੁਤ ਲੇਵਾ ਬਣਾਉਂਦੀ ਬਾਈ।
ਅੱਛਾ ਬਾਈ, ਫਿਰ ਇਹਦਾ ਰੇਟ ਵੀਰੇ?
ਰੇਟ ਇਹਦਾ 82,000, 80 ਦੀ ਦੇਣੀ ਆ।
ਮਾਨ। ਅੱਛਾ ਵੀਰੇ, ਇੱਥਾ ਜੇ ਚੋਣ ਚਾਣ ਨੂੰ ਠੰਡੀ ਸੀਲ ਆ ਬਾਈ?
ਪੂਰੀ ਪੂਰੀ ਪਹਾੜੇ ਤੇ।
ਦੋਵੇਂ ਟਾਈਮ ਹੀ ਮਿਲਦੀ ਆ?
ਇੱਕ ਡੰਗ ਸ਼ਾਮ ਨੂੰ।
ਇੱਕ ਡੰਗ ਸ਼ਾਮ ਨੂੰ ਮਿਲਦੀ ਆ।
ਸ਼ਾਮ ਨੂੰ ਮਿਲਦੀ।
ਵੀ ਰੇਟ ਇਹਦਾ 82,000, 80 ਦੀ ਦੇਣੀ ਆ।
80 ਦੀ ਦੇਣੀ ਹੈ।
ਮੇਰਾ ਮਾਨ ਤਾਨ ਕੀ ਆ ਇਹਦਾ?
ਤੇਰਾ ਮਾਨ ਤਾਨ 1000 ਦਾ ਹੋਊਗਾ।
ਹਜ਼ਾਰ ਨਾ ਦਾ 15 ਜਵਾਕ ਨਹੀਂ ਵਰਤਦਾ, ਮੈਂ ਕਿੱਥੋਂ ਵਰਤਦਾ?
ਦੋ ਕਰ ਦਾਂਗੇ।
ਚੱਲ ਕੱਢੀ ਬਾਹਰ ਤੋਰੀ ਮੈਂ। ਲੈ ਵੀ ਮਿੱਤਰੋ, 6 ਮਹੀਨਿਆਂ ਦੀ ਗੱਭਣ ਆ, 23 ਤਰੀਕ ਨੂੰ 6 ਮਹੀਨੇ ਪੂਰੇ ਹੋ ਜਾਣਗੇ ਬਾਈ?
ਨਹੀਂ, ਛੇਵਾਂ ਲੱਗਾ ਹੁਣ।
ਠੀਕ ਆ, 23 ਤਰੀਕ ਨੂੰ ਲੱਗਾ, 5 ਮਹੀਨੇ ਕੰਪਲੀਟ ਹੋ ਗਏ ਆ।
ਹਾਂ,
23 ਤਰੀਕ ਤੋਂ 6ਵਾਂ ਮਹੀਨਾ ਇਹਨੂੰ ਕਰਮ ਵਾਲੇ ਨੂੰ ਚਾਲੂ ਹੋਇਆ। ਰੁੱਤ ਬਹੁਤ ਚੰਗੀ ਦੇ ਵਿੱਚ ਇਹਨੇ ਤਿਆਰ ਹੋਣਾ ਕਿ ਜਿਹੜੀ ਮੈਂਹ ਅੱਜ 3, 4, 5 ਮਹੀਨਿਆਂ ਦੀ ਗੱਭਣ ਹੈ ਨਾ ਮਿੱਤਰੋ, ਉਹ ਸੋਹਣੀ ਰੁੱਤ ਦੇ ਵਿੱਚ ਤਿਆਰ ਹੋਊਗੀ। ਉਦੋਂ ਬਾਜ਼ਾਰ ਥੋੜਾ ਕੀਮਤ ਦੇ ਵਿੱਚ ਵੇਚੀ ਜਾਂਦੀ ਹੈ ਬਾਈ, ਹਨਾ। ਪੱਧਰੀ ਪੁੱਧਰੀ ਮੈਂਹ ਪੂਰੀ ਚੰਗੀ ਹੈ, ਥੱਲੋਂ ਥੱਲੋਂ ਥਣ ਵਿਖਾ ਦੀ ਦੀਪਸ਼ਾ ਕਰਾਂ ਦੀ, ਲੇਵੇ ਦੀ ਜਿਹੜੀ ਧਾਕਾ ਉਹ ਜ਼ਰੂਰ ਤੁਹਾਨੂੰ ਦੱਸ ਦੇਣਾ ਵੀ ਗਾਂਹ ਨੂੰ ਇਹਦੀ ਕਰਮ ਵਾਲੀ ਦੀ ਚੀਜ਼ ਨੋਟ ਕਰਕੇ ਖਰੀਦਿਆ ਜੇ, ਪਹਿਲਾਂ ਦੱਸ ਦੇਣਾ। ਚੋਣ ਚਾਣ ਨੂੰ ਓਕੇ ਦੀ ਰਿਪੋਰਟ ਆ, ਸਿੰਗਾਂ ਦੀ ਬਹੁਤ ਸੋਹਣੀ ਝੋਟੀ ਆ। ਤੇ ਬਾਈ ਆਹ ਜਿਹੜੀ 2 ਨੰਬਰ ਤੇ,
ਇਹ ਬਾਈ ਮਹੀਨਾ ਰਹਿੰਦਾ ਪੂਰਾ,
ਇੱਕ ਮਹੀਨਾ ਪੂਰਾ ਸੂਣ ਤੇ।
ਪੂਰਾ ਇੱਕ ਮਹੀਨਾ।
ਠੀਕ ਆ ਬਾਈ, ਤੇ ਇਹਦਾ ਰੇਟ ਬਾਈ?
ਇਹਦਾ ਰੇਟ 77,000, ਆਪਾਂ 75,000 ਦੀ ਦੇਣੀ ਹੋਈ ਆ।
ਜੇ 1.5 ਲੱਖ ਦੇ ਦੋਵਾਂ ਦਾ ਜੋੜੇ ਦੇ ਕੰਮ ਨਿਬੇੜ ਦਈਏ ਆ,
ਦੇ ਦਾਂਗੇ, ਦੇ ਦਾਂਗੇ।
ਜਾਣ ਦੇ ਕਿਰਾਇਆ ਪਹੁੰਚ ਨਾ ਨਾ ਕਰ ਯਾਰ,
ਪਹੁੰਚ ਨਹੀਂ ਹੋਣੀਗੀ, ਪਹੁੰਚ 1.55 ਦੀ ਕਰ ਦਾਂਗੇ, 1.55 ਦੀ।
ਕਿੰਨੇ ਦੀ? ਪੰਜ ਦੀ ਬੀਕਾਨੇਰ ਛੱਡ ਕੇ ਆਉਣੀ ਆ ਤੂੰ ਤੇ ਪਿੰਡ ਦੇ ਵਿੱਚ ਹੀ ਆ ਮਤਲਬ।
ਹਾਂ,
ਅਰੇ ਇੱਧਰ ਨੂੰ ਲੈ ਕੇ ਆ ਬਾਈ। ਬਾਈ 50 ਕਿਲੋਮੀਟਰ ਦੀ ਆਫਰ ਆ ਮੇਰੇ ਕੋਲ।
ਕਾਲਿਆਂ ਵਾਲੀ ਤੱਕ ਫੋਨ ਆ ਜਾਂਦੇ ਆ, ਕਾਲਿਆਂ ਵਾਲੀ 5800 ਕਿਰਾਇਆ ਲੈਂਦੇ ਆ, ਬਠਿੰਡੇ ਤੋਂ ਦਾ ਤੱਕ ਛੱਡ ਆਈਦੀ ਆ, ਇਧਰੋਂ ਲੁਧਿਆਣੇ
ਹੈਂ ਚੱਲ ਐ ਕਰ ਯਾਰ, ਮੋਗਾ ਤੇ ਮੰਡਦਾ
ਲੁਧਿਆਣੇ ਤੱਕ ਵੀ ਛੱਡ ਦਾਂਗੇ, ਬਠਿੰਡੇ ਤੱਕ ਛੱਡ ਦਾਂਗੇ। ਪਰ ਹੁਣ ਕਾਲਿਆਂ ਵਾਲੀ ਦੇ ਗਾਹਕ ਆਉਂਦੇ ਆ, ਪਰਾਂ ਗੰਗਾ ਨਗਰ ਦੇ ਆਉਂਦੇ ਆ, ਤੇ ਉਹ ਫਿਰ ਕਿਰਾਇਆ ਬੜਾ ਲੈਂਦੇ ਆ ਬਾਈ, ਹਰਿਆਣੇ ਦਾ ਕਿਰਾਇਆ ਪੈ
ਬਠਿੰਡੇ ਤੇ ਛੱਡ ਕਿਰਾਇਆ ਪੈ ਜਾਂਦਾ, ਇਹ ਗੱਲ ਮੰਨਣੀ ਪਈ। ਯਾਰ ਤੂੰ ਹਰ ਸਾਲ ਛੱਡ, 80 ਕਿਲੋਮੀਟਰ ਦੀ ਪਹੁੰਚ ਫ੍ਰੀ ਕਰ ਦੇ ਬਸ, 100 ਕਿਲੋਮੀਟਰ ਦੀ ਦਾ ਚਾਣ ਦੇ ਜੰਟੇ ਨੇ ਖੁੱਲਾ ਤੇ ਇਹ
100 ਤੱਕ ਕਰ ਦਾਂਗੇ।
ਜੋੜਾ ਹੋਊਗਾ, ਜੋੜਾ।
ਹਾਂ ਜੋੜਾ ਹੀ ਕੱਲੀ ਕੱਲੀ ਥੋੜਾ ਜੋੜਾ ਲੈਣ ਤੇ ਕੋਈ ਦੋਵੇਂ ਲਊਗਾ ਫੇਰ, ਕੱਲੀ ਕੱਲੀ ਤੇ ਤਾਂ ਨਹੀਂ ਕਹਿੰਦਾ ਭਰਾਵੋ ਤੁਹਾਨੂੰ। ਹਾਂ ਆ ਜਾ ਵੀ ਹੁਣ ਆ ਜਾ ਮਿੱਤਰਾ, ਆਪਣੀ ਜਿਹੜੀ ਝੋਟੀ ਨਾਲ ਵੱਟਾ ਸੱਟਾ ਕਰਨਾ ਇਹਨੂੰ ਲੈ ਕੇ ਆ ਮੇਰਾ ਭਾਈ।
ਇਹਨੂੰ ਵੀ ਖੋਲ ਕੇ।
ਲੈ ਵੀ ਬਾਈ ਬਣ ਕੇ ਇੱਕ ਗੱਲ ਆ ਵੀ ਇਹ ਪਹਿਲਾਂ ਹੀ ਬਹੁਤ ਡੁੱਬਿਆ ਹੋਇਆ ਕਿ ਵੱਡੀ ਕਰਕੇ ਜ਼ੂਮ ਕਰਕੇ ਬਣਾ ਕੇ ਵੀਡੀਓ ਨਾਲ ਇਹਨੂੰ ਚੋਪੜ ਜਾਵੇ ਮੇਰੇ ਬਾਈ ਬਣ ਕੇ ਇਹਦੇ ਵਿੱਚ। ਠੀਕ ਆ, ਹਾਂ ਤੁਹਾਨੂੰ ਫਾਇਦਾ ਹੋ ਜਾਊਗਾ ਬਾਈ। ਬਾਹਲਾ ਨਹੀਂ ਤਾਂ ਕੋਈ 13-14 ਸੇਰੀ ਵੈੜ ਹੈਗੀ ਆ ਦੁੱਧ ਵਾਲੀ,
14 ਕਿਲੋ ਦੁੱਧ ਦਿੱਤਾ ਬਈ ਇਹਨੇ, 14 ਕਿਲੋ।
ਦੇ ਦੂਗੀ ਦੁੱਧ ਤਾਂ ਦੇ ਦੂਗੀ ਵੈੜ ਬਾਈ, ਸਾਂਭ ਜੇ ਨਾ ਕਰਮ ਵਾਲੀ ਚੰਗੀ।
ਹਾਂ
ਬਾਕੀ ਐ ਨਾ ਕਿ ਸਿਆਲ ਆਉਣਾ ਜਿੰਨ ਤੱਕ ਰੁੱਤ ਦੀ ਸੂਣਾ।
ਹਾਂ ਹਾਂ, ਜਮਾ ਜਮਾ ਆਉਣਾ
ਸਾਂਭ। ਠੀਕ ਆ ਬਾਈ, ਠੀਕ ਆ ਬਾਈ, ਓਕੇ। ਅੱਛਾ ਹਰਪ੍ਰੀਤ ਐਨੂੰ ਲੈ ਕੇ ਯਾਰ ਮਾੜੀ ਤਾਂ ਨਹੀਂ ਜੇ ਤੇਰੇ ਨਾਲ ਕੋਈ ਕਿਸੇ ਚੱਲ ਝੋਟੀ ਝਾਟੀ ਨਾਲ ਕਰ ਲੈਂਦੇ ਹਨਾ, ਉਹ ਵੀ ਤਾਂ ਕਿਸੇ ਨੇ ਦੇਣੀ ਆ, ਉਹਦਾ ਮੈਂ ਦੁੱਧ ਚਲਾ ਜਾਊ।
ਹਾਂ,
ਕੱਲੀ ਦਾ ਰੇਟ ਕਰਨਾ ਚਾਹੀਦਾ।
ਕੱਲੀ ਦਾ ਰੇਟ ਕਿੰਨਾ ਆਉਂਦੇ, ਰੇਟ ਮੁੱਲ ਕਿੰਨੇ ਦੀ?
30,000 ਦੀ ਦੇ ਦਾਂਗੇ, 30,000 ਦੀ।
ਮਾਣ ਤਾਣ ਇਹ ਵੀ 100 ਕਿਲੋਮੀਟਰ ਜਾਣ ਦਿੱਤੀ ਆ ਉੱਡਣ ਦੇ ਟੋਫੇ
ਮਾਨ ਤਾਨ 1000 ਦੇ ਹੋਊਗਾ ਸਰ, ਜਾਣ ਦੇ। 30,000 ਚ 100 ਕਿਲੋਮੀਟਰ ਵਾਟ ਪਹੁੰਚ ਕੇ।
ਪੈਣਾ। ਲੈ ਵੀ ਮਿੱਤਰੋ, ਇਹ ਤਿੰਨ ਜਾਨਵਰ ਹਰਪ੍ਰੀਤ ਵੀਰ ਦੇ ਕੋਲੇ। ਹਰਪ੍ਰੀਤ ਬਾਈ ਨੰਬਰ ਕਿੰਨਾ ਆ ਗਿਆ?
ਆਹ ਜੋੜੇ ਦੀ ਪਹੁੰਚ ਆ, ਉਹਦੀ ਕੱਲੀ ਆ।
ਹਰਪ੍ਰੀਤ ਬਾਈ ਨੰਬਰ ਵੀਰੇ
ਇੱਥੇ ਖਲਿਆਰ ਕੇ ਬਣਾ ਲਾ।
8698987887, 8698987887।
ਇੱਕ ਵਾਰੀ ਹੋਰ ਆਉਣ ਦੇ। ਠੀਕ ਹੈ, ਇਸ ਨੰਬਰ ਤੇ ਕਰ ਲਿਓ ਹਰਪ੍ਰੀਤ ਵੀਰੇ ਨਾਲ ਤੁਸੀਂ ਗੱਲਬਾਤ। ਮਿੱਤਰੋ ਪਿੰਡ ਹੈਗਾ ਵਾ ਜਿਹੜਾ ਵੱਡਾ ਘਰ, ਜ਼ਿਲ੍ਹਾ ਹੈਗਾ ਵਾ ਮੋਗਾ।